ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਪੰਜਾਬ ਦੀ ਧਰਤੀ ਦੇ ਰਹਿਣ ਵਾਲੇ ਹਾਂ ਤੇ ਉੱਥੋਂ ਦੇ ਵਸਿੰਦੇ ਹਾਂ, ਤੇ ਕਿਤੇ ਵੀ ਰਹੀਏ ਦੇਸਾਂ ਵਿਦੇਸਾਂ ਦੇ ਵਿੱਚ, ਤੇ ਉਹ ਦਰਦ ਜਿਹੜਾ ਉਹ ਮਿੱਟੀ ਮੋਹ ਹੈ, ਉਹ ਹਮੇਸ਼ਾ ਨਾਲ ਹੀ ਹੈ। ਤੇ ਹੁਣ ਚਲੋ ਸਮਾਂ ਇਸ ਵੇਲੇ ਜਿਹੜਾ ਹੜ੍ਹਾਂ ਨੇ ਪ੍ਰਭਾਵਿਤ ਕੀਤਾ ਹੋਇਆ ਉਹ ਤੇ ਹੈ ਹੀ ਹੈ, ਪਰ ਮੈਂ ਹੈਰਾਨ ਹੁੰਦਾ ਕਿ ਕਿੱਥੇ ਨੌਜਵਾਨੀ ਆਪਣਾ ਯੋਗਦਾਨ ਪਾ ਰਹੀ ਹੈ ਇਹ ਹੜ੍ਹਾਂ ਦੇ ਵਿੱਚ, ਤੇ ਉੱਥੇ ਮੈਂ ਵੇਖਿਆ ਕਤਲੋ ਗਾਰਤ ਜਿਹੜੀ ਇਹ 'ਚ ਲੱਗਦਾ ਸਰਕਾਰਾਂ ਫੇਲ ਹੋਈਆਂ। ਨੌਜਵਾਨ ਵੀਹ ਵੀਹ ਸਾਲ ਦੇ ਮੁੰਡੇ ਹੱਥ 'ਚ ਫੜ ਕੇ ਪਿਸਟਲ, ਕਦੇ ਕਿਸੇ ਦਾ ਕਤਲ ਕਰਤਾ, ਕਦੇ ਕਿਸੇ ਦਾ ਕਤਲ ਕਰ ਦਿੱਤਾ, ਫਲਾਣਾ ਮਾਰ ਦਿੱਤਾ। ਉਹਦੇ 'ਚ ਅਸੀਂ ਵੇਖਿਆ ਵੀ ਇਹ ਪ੍ਰਸਿੱਧ ਗਾਇਕ ਮੂਸੇਵਾਲਾ, ਉਹ ਨੌਜਵਾਨ ਦਾ ਕਤਲ ਹੋਇਆ। ਹੁਣ ਅਸੀਂ ਵੇਖਿਆ ਕਿ ਹੜ੍ਹਾਂ ਦੇ ਵਿੱਚ ਮਨਕੀਰਤ ਔਲਖ ਜਿਹੜਾ ਬਹੁਤ ਵੱਡਾ ਯੋਗਦਾਨ ਪਾ ਰਿਹਾ। ਦੇਖੋ, ਇਹ ਗਾਇਕ ਜਿਹੜੇ ਨੇ, ਇਹਨਾਂ ਨੂੰ ਮਿੱਟੀ ਨਾਲ ਮੋਹ ਹੈ, ਇਹ ਪਿਆਰ ਕਰਦੇ ਨੇ ਤੇ ਦਿਲ ਖੋਲ੍ਹ ਕੇ ਦਾਨ ਕਰ ਰਹੇ ਨੇ। ਹੋਰ ਵੀ ਵੀਰ ਬਹੁਤ ਨੇ, ਹੋਰ ਜਿੱਥੇ ਜਿੱਥੇ ਵੱਡਾ ਵੱਡੇ ਯੋਗਦਾਨ ਪੈ ਰਹੇ ਆ। ਤੇ ਨਾਲ ਨਾਲ ਜਦੋਂ ਖਬਰਾਂ ਆਉਂਦੀਆਂ ਕਿ ਉਹ ਵੀ ਕਹਿ ਰਿਹਾ ਕਿ ਮੈਨੂੰ ਥ੍ਰੈਟ ਆਈ ਹੈ, ਮੈਨੂੰ ਧਮਕੀ ਮਿਲੀ ਹੈ, ਤੈਨੂੰ ਮਾਰ ਦੇਵਾਂਗੇ। ਗੱਲ ਇਹ ਆ ਵੀ ਇਹ ਗੱਲਾਂ ਬੜੀਆਂ ਦੁਖਦਾਈ ਕਰਦੀਆਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰਿਹਾ, ਐਮ ਪੀ ਮੱਧ ਪ੍ਰਦੇਸ਼ 'ਚ ਵੀ ਰਿਹਾ, ਉਹਦੇ ਬਾਅਦ 'ਚ ਯੂਪੀ 'ਚ। ਤੇ ਯੂਪੀ ਬਿਹਾਰ ਦੀ ਜਿਹੜੀ ਸਥਿਤੀ ਸੀ ਨਾ, ਆਮ ਹੀ ਹੁੰਦੀ ਸੀ ਕਿ ਇਹ ਬੀੜੀ ਤੋਂ ਬੰਦਾ ਮਾਰ ਦਿੰਦੇ ਹੁੰਦੇ ਸੀ, ਇਹ ਹਾਲਾਤ ਸੀ। ਪਰ ਪੰਜਾਬ 'ਚ ਇਹ ਹਾਲਾਤ ਨਹੀਂ ਸੀ। ਅੱਜ ਦੀ ਜੋ ਪੰਜਾਬ ਦੀ ਸਥਿਤੀ ਆ, ਹਰ ਬੰਦੇ ਅੰਦਰ ਡਰ ਹੈ, ਭੈ ਹੈ ਵੀ ਦਿਨੇ ਰਾਤ ਤੇ ਬਾਹਰ ਨਿਕਲਣਾ ਚਲੋ ਉਹ ਤੇ ਬੜੀ ਮੁਸ਼ਕਲ ਹੈ ਇਕੱਲੇ, ਦਿਨੇ ਵੀ ਡਰ ਹੈ ਤੇ ਇੰਨੇ ਫਿਰੌਤੀਆਂ ਮੰਗੀਆਂ ਜਾਣੀਆਂ। ਤੇ ਇਹ ਨੌਜਵਾਨ ਜਿਹੜੇ ਨੇ, ਮੈਂ ਵੇਖ ਲਿਆ ਵੀ ਇਹ ਕਿੱਥੇ ਕਿੱਥੇ ਪ੍ਰੋਬਲਮ ਆ। ਇੱਕ ਤੇ ਅਸੀਂ ਸਕੂਲਾਂ ਦੇ ਵਿੱਚੋਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਸਿਧਾਂਤ ਤੇ ਵਿਚਾਰਧਾਰਾ ਸੀ ਨਾ, ਉਹਨੂੰ ਸਿੱਖ ਹਿਸਟਰੀ ਨੂੰ ਗਾਇਬ ਕੀਤਾ। ਉੱਥੇ ਪੜ੍ਹਾਇਆ ਕੀ ਗਿਆ? ਹੀਰ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਤੇ ਸਾਹਿਬਾ। ਤੇ ਇਹਨਾਂ ਦਾ ਇਤਿਹਾਸ ਹੈ ਸਾਡੇ, ਅਸੀਂ ਪੰਜਾਬੀ ਲੋਕ ਆ ਵੀ ਜਿਹੜੀਆਂ ਕੁੜੀਆਂ ਘਰੋਂ ਜ਼ਬਰਦਸਤੀ ਚਲਾ ਜਾਣ ਨਾ, ਤੇ ਉਹ ਮਾਪੇ ਕਿੰਨੀ ਸ਼ਰਮਿੰਦਗੀ ਮਹਿਸੂਸ ਕਰਦੇ ਆ। ਤੇ ਇਹ ਇਤਿਹਾਸ ਜਿਹੜਾ ਸਾਨੂੰ ਸਾਡੇ ਸਕੂਲਾਂ 'ਚ ਪੜ੍ਹਾਇਆ ਜਾਂਦਾ। ਇਹਨਾਂ ਦੇ ਗਾਣੇ ਵੀ ਗਾਏ ਗਏ। ਜਦੋਂ ਬੱਚੇ ਪੜ੍ਹਦੇ ਨੇ ਤੇ ਜਿਹੜੇ ਸਰਕਾਰ ਦੇ ਮੰਤਰੀ ਤੇ ਨਾਲ ਸੰਤਰੀ, ਐਮ ਐਲ ਏ, ਵੱਡੇ ਵੱਡੇ ਅਹੁਦਿਆਂ ਵਾਲੇ ਜਿਹੜੇ ਇਹਨਾਂ ਦੇ ਪੁੱਤਰ, ਇਹ ਆਪਣੇ ਪੁੱਤਰਾਂ ਨੂੰ ਅੱਗੇ ਪ੍ਰਮੋਟ ਕਰਦੇ ਨੇ ਵੀ ਵੀ ਇਹ ਜਿਹੜੀਆਂ ਰਾਜਗੱਦੀਆਂ ਹੁਣ ਸਾਡੇ ਘਰਾਂ 'ਚ ਹੀ ਰਹਿਣ ਅੱਗੇ ਤੋਂ ਅੱਗੇ। ਅਸੀਂ ਵੇਖਿਆ ਹੀ ਹੈ ਕਈ ਦਰਜੀ ਕੱਪੜੇ ਸੀਣ ਵਾਲੇ, ਮੇਰਾ ਹਲਕਾ ਤੇ ਦੀਨਨਗਰ ਤੇ ਜੈਮਨੀ ਦਰਜੀ ਹੁੰਦਾ ਸੀ ਤੇ ਅੱਜ ਤੱਕ ਉਹਦਾ ਖਾਨਦਾਨ ਹੀ ਆਪ ਤੇ ਮਰ ਗਿਆ, ਉਹ ਤੇ ਉਹ ਬਣੀ ਜਾਂਦੇ ਨੇ, ਮਤਲਬ ਕਿ ਦੂਜੇ ਨੂੰ ਮੌਕਾ ਮਿਲਦਾ ਨਹੀਂ। ਰਹੀ ਸਰਕਾਰੀ ਨੌਕਰੀਆਂ ਦੀ ਗੱਲ, ਪ੍ਰਸ਼ਾਸਨ ਇੰਨਾ ਭਾਰੂ ਹੁੰਦਾ, ਅੱਗੇ ਉਹਨਾਂ ਦੇ ਨਿਆਣੇ ਵੱਡੇ ਵੱਡੇ ਅਹੁਦਿਆਂ ਤੇ ਨੌਕਰੀਆਂ ਤੇ, ਜਿਹੜੇ ਨੌਜਵਾਨ ਪੜ੍ਹ ਵੀ ਜਾਂਦੇ ਆ ਨਾ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਬੇਰੁਜ਼ਗਾਰ। ਤੇ ਨਸ਼ੇ ਨੇ ਤੇ ਪੰਜਾਬ ਦੀ ਜਵਾਨੀ ਦਾ ਵੈਸੇ ਲੱਕ ਤੋੜ ਦਿੱਤਾ। ਮਾਵਾਂ ਰੋਂਦੀਆਂ, ਕੋਈ ਕਹਿੰਦੀ ਹੈ ਮੇਰੇ ਦੋ ਪੁੱਤਰ ਸੀ, ਦੋ ਹੀ ਮਰ ਗਏ, ਨਸ਼ੇ ਨੇ ਸਾਨੂੰ ਤਬਾਹ ਕਰ ਦਿੱਤਾ। ਨਿੱਤ ਇਹ ਖਬਰਾਂ ਸਾਡੇ ਕੋਲ ਹੈ, ਰਿਸ਼ਤੇਦਾਰੀਆਂ ਦੇ ਵਿੱਚ ਵੀ ਨੇ, ਜਾਣਕਾਰਾਂ ਦੇ ਵਿੱਚ ਵੀ ਨੇ ਕਿ ਨਸ਼ਾ ਬਰਬਾਦ ਕਰ ਰਿਹਾ। ਦੁੱਖ ਇਸ ਗੱਲ ਦਾ ਕਿ ਸਰਕਾਰਾਂ ਨਲਾਇਕ ਨੇ ਤੇ ਅਸੀਂ ਇਹਨਾਂ ਤੋਂ ਆਸ ਰੱਖ ਕੇ ਬੈਠੇ ਹਾਂ ਵੀ ਇਹ ਸਾਨੂੰ ਨਸ਼ੇ ਤੋਂ ਬਚਾਉਣਗੀਆਂ। ਇਹਨਾਂ ਨੂੰ ਕੀ ਲੋੜ ਆ ਬਚਾਉਣ ਦੀ? ਇਹ ਤਾਂ ਕਹਿੰਦੀਆਂ ਮਰੋ। ਇਹ ਸੋਚਦੇ ਨੇ ਕਿ ਇਹ ਮਰ ਜਾਣਗੇ ਤੇ ਅਸੀਂ ਫਿਰ ਰਾਜ ਭਾਗ ਕਰ ਲਾਂਗੇ। ਰਾਜ ਭਾਗ ਕਰਨਾ ਕਿਹਨਾਂ ਦੇ ਆ? ਨੌਜਵਾਨੀ ਤੁਸੀਂ ਤਬਾਹ ਕਰ ਦਿੱਤੀ। ਨਸ਼ਿਆਂ ਤੇ ਰੌਲਾ ਬੜਾ ਪੈਂਦਾ, ਕੋਈ ਗੁਟਕਾ ਸਾਹਿਬ ਫੜ ਕੇ ਸਹੁੰ ਖਾਂਦਾ, ਕੋਈ ਕਹਿੰਦਾ ਜੀ ਅਕਾਲੀਆਂ ਲਿਆਂਦਾ, ਕੋਈ ਕਹਿੰਦਾ ਕਾਂਗਰਸੀਆਂ ਲਿਆਂਦਾ। ਤੇ ਆਹ ਟੋਪੀ ਪਾਰਟੀ ਜਿਹਨਾਂ ਨੇ ਬੇੜਾ ਗਰਕ ਕਰਤਾ, ਜਿੰਨਾ ਗੈਂਗਵਾਰ ਇਹਨਾਂ ਦੀ ਸਰਕਾਰ 'ਚ ਆਇਆ ਨਾ, ਭਗਵੰਤ ਮਾਨ ਕੋਲੋਂ ਕੰਟਰੋਲ ਹੀ ਨਹੀਂ ਹੋਇਆ। ਜਿਹੜਾ ਕੇਜਰੀਵਾਲ ਹੈ ਉਹ ਵੈਸੇ ਫਿਰਕਾ ਪ੍ਰਸਤ ਬੰਦਾ। ਅਸੀਂ ਦੂਜਿਆਂ ਨੂੰ ਕਹਿੰਦੇ ਆ ਨਾ ਜਿੰਨਾ ਖਤਰਨਾਕ ਇਹ ਹੈ, ਇਹਨੂੰ ਵੈਸੇ ਪੱਗ ਵਾਲੇ ਚੰਗੇ ਨਹੀਂ ਲੱਗਦੀ। ਤੇ ਗੱਲ ਇਹ ਆ ਵੀ ਨਸ਼ੇ ਨੇ ਤਬਾਹ ਕਰ ਦਿੱਤੀ ਹੈ। ਤੇ ਉਹ ਕਰਦੇ ਨੇ ਜਦੋਂ ਨਸ਼ੇ ਟੁੱਟਦੇ ਆ, ਪੈਸੇ ਉਹਨਾਂ ਕੋਲ ਹੁੰਦੇ ਨਹੀਂ ਮੁੰਡਿਆਂ ਕੋਲੋਂ।
ਫਿਰ ਉਹ ਥੋੜ੍ਹੇ ਥੋੜ੍ਹੇ ਪੈਸਿਆਂ 'ਤੇ ਕਤਲ ਕਰਦੇ ਆ। ਤੁਸੀਂ ਵੇਖਿਆ ਹੀ ਆ ਵੀ ਇਹ ਜਿਨ੍ਹਾਂ ਨੇ ਵੱਡੇ ਵੱਡੇ ਬੰਦਿਆਂ ਦੇ ਕਤਲ ਕੀਤੇ ਨੇ, ਲੋਕ ਇਨਵੋਲਵ ਨੇ। ਉਹਨਾਂ ਦੇ ਘਰਾਂ ਦੀ ਹਾਲਤ ਵੇਖੋ, ਤਰਸਯੋਗ ਆ, ਟੁੱਟੇ ਘਰ ਨੇ ਉਹਨਾਂ ਦੇ। ਤੇ ਇਹਨਾਂ ਦੇ ਪਿੱਛੇ ਕਿਹੜੇ ਲੋਕ ਨੇ ਜਿਹੜੇ ਇਹੋ ਜਿਹੇ ਕੰਮ ਕਰਾਉਂਦੇ ਨੇ? ਤੇ ਮੈਂ ਕਹਿੰਦਾ ਕਿ ਪ੍ਰੋਫੈਸਰ ਪੂਰਨ ਸਿੰਘ ਦੀਆਂ ਸਤਰਾਂ, ਪੰਜਾਬ ਵਸਦਾ ਗੁਰਾਂ ਦੇ ਨਾਮ। ਇਹ ਤੇ ਨਾ ਹੀ ਹਿੰਦੂ ਹੈ ਤੇ ਨਾ ਮੁਸਲਮਾਨ, ਪੰਜਾਬ ਵਸਦਾ ਗੁਰਾਂ ਦੇ ਨਾਮ। ਤੇ ਗੁਰਾਂ ਦੇ ਨਾਮ ਦੇ ਉੱਤੇ ਗੁਰੂ ਰਾਮਦਾਸ ਦੀ ਨਗਰੀ ਗੁ- ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਤੇ ਆ। ਤੇ ਨੌਜਵਾਨ ਜਿਹੜੇ ਨੇ, ਜਦੋਂ ਸਿੱਖੀ ਵਿਚਾਰਧਾਰਾ ਤੋਂ ਇਹ ਬੱਚੇ ਦੂਰ ਚਲਾ ਜਾਂਦੇ ਨੇ, ਵੀ ਇਹਨਾਂ ਨੂੰ ਕੌਣ ਸਮਝਾਵੇ? ਨਸ਼ਿਆਂ 'ਚ ਜਦੋਂ ਗ੍ਰਸਤ ਹੋ ਜਾਂਦੇ ਨੇ, ਫਿਰ ਇਹ ਚੰਗਾ ਮਾੜਾ ਵਹਿੰਦੇ ਨਹੀਂ, ਚੰਗਾ ਮੰਦਾ ਕੀ ਸੁੱਝੈ ਨਹੀਂ, ਇਹਨਾਂ ਨੂੰ ਚੰਗਾ ਮਾੜਾ ਦਿਖਦਾ ਹੀ ਨਹੀਂ। ਵੀ ਇਹ ਗੁਰੂ ਨਾਨਕ ਦਾ ਫਲਸਫਾ ਨਹੀਂ ਹੈ। ਕਿਸੇ ਨੂੰ ਜ਼ਿੰਦਗੀ ਦੇਣਾ, ਕਿਸੇ ਦਾ ਸਾਥ ਦੇਣਾ, ਕਿਸੇ ਨੂੰ ਮਾਰ ਦੇਣਾ ਬੈਠੇ ਨੂੰ। ਕੋਈ ਆਪਣਾ ਕੰਮ ਕਾਰ ਕਰ ਰਿਹਾ, ਕੋਈ ਵਪਾਰੀ ਹੈ, ਕੋਈ ਘਰ 'ਚ ਕੋਈ ਕੰਮ ਕਰ ਰਿਹਾ। ਇਹਨਾਂ ਬੱਚੇ ਜਿਹੜੇ ਨਸ਼ੇੜੀ ਇਹਨਾਂ ਨੂੰ ਅਗਾਂਹ ਕਰ ਦਿੰਦੇ ਨੇ ਇਹ ਪੋਲੀਟੀਕਲ ਲੋਕ, ਜਾਂ ਜਿਹਨਾਂ ਅਸੀਂ ਗੈਂਗਵਾਰ ਕਹਿੰਦੇ ਹਾਂ। ਗੈਂਗਵਾਰ ਤੋਂ ਭਾਵ ਸਿੱਧੇ ਗੁੰਡੇ ਹੁੰਦਾ। ਦੂਜੀ ਗੱਲ ਹੈ ਕਿ ਪ੍ਰਸ਼ਾਸਨ ਇੱਥੇ ਗਲਤ ਹੈ, ਸਰਕਾਰਾਂ ਕਿੱਥੇ ਗਲਤ ਨੇ। ਜੇ ਕੋਈ ਨੌਜਵਾਨ ਬੱਚਾ ਅਠਾਰਾਂ ਵੀਹ ਸਾਲ ਦਾ ਛੋਟੀ ਗਲਤੀ ਕਰਦਾ ਤੇ ਉਹਨੂੰ ਉਨੀ ਕੁ ਸਜ਼ਾ ਬਣ ਕੇ, ਸਿਆਣੇ ਕਹਿੰਦੇ ਨੇ ਵੀ ਝਿੜਕ ਕੇ, ਕਹਿੰਦੇ ਨੇ ਕਿ ਮਾਂ ਪਿਓ ਦਾ ਝਿੜਕਿਆ, ਮਾਂ ਪਿਓ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ। ਵੀ ਸਰਕਾਰਾਂ ਮਾਂ ਪਿਓ ਹੁੰਦੀਆਂ ਤੇ ਇਹ ਝਿੜਕ ਕੇ ਉਹਨੂੰ ਸਮਝਾ ਕੇ ਥੋੜ੍ਹੀ ਬਹੁਤੀ ਸਜ਼ਾ ਦੇ ਕੇ, ਅਸੀਂ ਘਰਾਂ 'ਚ ਕੋਈ ਗਲਤ ਕੰਮ ਕਰਦੇ ਤੇ ਮਾਂ ਪਿਓ ਕੁੱਟਦੇ ਸੀ, ਫਿਰ ਅਸੀਂ ਰੋਟੀ ਨਹੀਂ ਖਾਂਦੇ ਤੇ ਮਾਂ ਪਿਓ ਫਿਰ ਕੁੱਟ ਕੇ ਖਵਾਉਂਦੇ ਸੀ। ਭਾਵ ਕਿ ਉਹ ਸਾਡੇ ਭਲੇ ਵਿੱਚ ਹੁੰਦੇ ਸੀ। ਤੇ ਸਰਕਾਰਾਂ ਜਿਹੜੀਆਂ ਨੇ ਇਹ ਭਲੇ 'ਚ ਹੋਣੀਆਂ ਚਾਹੀਦੀਆਂ। ਹੁਣ ਨੇਪਾਲ ਦੇ ਕੀ ਹਾਲਤ ਬਣੀ ਹੈ? ਨੇਪਾਲ ਦੇ ਵਿੱਚ ਇਹੋ ਜਿਹੀ ਕੋਈ ਸਰਕਾਰ ਨਹੀਂ ਹੈ, ਲੋਕ ਸਾਹਮਣੇ ਆ ਗਏ ਨੇ, ਕਿਉਂਕਿ ਜਦੋਂ ਬੇਇਨਸਾਫੀ ਹੁੰਦੀ ਹੈ ਫਿਰ ਲੋਕ ਜਿਹੜੇ ਨਾ, ਜਦੋਂ ਲੋਕਤੰਤਰ ਦਾ ਕਤਲ ਹੁੰਦਾ ਫਿਰ ਲੋਕ ਸਾਹਮਣੇ ਆ ਜਾਂਦੇ ਆ। ਉਹ ਹਾਲਾਤ ਹੈ ਕਿ ਇਹ ਜਿਹੜੇ ਨੌਜਵਾਨ ਨੇ, ਇਹਨਾਂ ਦੇ ਭਟਕਣ ਦਾ ਕਾਰਨ ਇਹ ਹੈ ਕਿ ਜੇ ਇਹਨਾਂ ਨੂੰ ਕੋਈ ਛੋਟੀ ਮੋਟੀ ਸਜ਼ਾ ਮਿਲ ਗਈ ਤੇ ਉਹਨਾਂ ਨੂੰ ਕਹਿ ਦਿੱਤਾ, ਸਮਝਾ ਦਿੱਤਾ ਜਾਵੇ, ਉਹ ਜੇ ਛੋਟੀ ਜਿਹੀ ਗਲਤੀ ਕਰ ਬਹਿੰਦੇ ਨੇ, ਇੱਕ ਵਾਰ ਉਹਨੂੰ ਜੇਲ੍ਹ 'ਚ ਭੇਜਣਗੇ, ਫਿਰ ਦੂਜਾ ਕੇਸ, ਫਿਰ ਤੀਜਾ ਕੇਸ, ਫਿਰ ਚੌਥਾ ਕੇਸ। ਕਈ ਕਈ ਇਹੋ ਜਿਹੇ ਵੱਡੇ ਵੱਡੇ ਗੈਂਗਵਾਰ ਇਹਨਾਂ ਨੇ ਬਣਾ ਦਿੱਤੇ ਨੇ ਜਿਹਨਾਂ ਦੀਆਂ ਏਡੀਆਂ ਵੱਡੀਆਂ ਗਲਤੀਆਂ ਨਹੀਂ ਸੀ। ਫਿਰ ਪੁਲਿਸ ਟੌਰਚਰ ਇੰਨਾ ਜ਼ਿਆਦਾ ਕਰਦੀ ਆ ਇੰਨਾ ਉਹਨਾਂ ਨੂੰ ਦੁਖੀ ਕਰਦੀ, ਫਿਰ ਉਹ ਕਹਿੰਦੇ ਨੇ ਚੰਗਾ ਫਿਰ। ਚੁਰਾਸੀ ਦੇ ਵਿੱਚ ਖਾੜਕੂਵਾਦ ਜੀ ਕੀ ਹੋਇਆ, ਜੇ ਕੋਈ ਬੱਚਾ ਉਹਦੇ ਕੋਲ ਛੋਟੀ ਮੋਟੀ ਕੋਈ ਮਿਸਟੇਕ ਹੋ ਗਈ ਹੈ ਤੇ ਪੁਲਿਸ ਨੇ ਉਹਨੂੰ ਇੰਨਾ ਜਲੀਲ ਕੀਤਾ, ਇੰਨਾ ਜਲੀਲ ਕੀਤਾ, ਆਖਰ ਉਹ ਕਹਿੰਦਾ ਚੰਗਾ ਫਿਰ ਮਰਨਾ ਤੇ ਹੈ ਹੀ ਹੈ। ਇਸ ਕਰਕੇ ਸਰਕਾਰਾਂ ਦੀ ਨੀਤੀ ਵੀ ਜਿਹੜੀ ਹੈ ਨਾ, ਉਹਦੇ 'ਚ ਇੰਨੀ ਖੋਟ ਹੈ। ਮੈਂ ਕਹਿੰਦਾ ਕਿ ਜਦੋਂ ਜਿਹਦਾ ਬੱਚਾ ਮਰਦਾ ਪਤਾ ਉਹਨੂੰ, ਤੇ ਯਾਦ ਰੱਖਣਾ ਬਦਦੁਆਵਾਂ ਬੜੀਆਂ ਮਾੜੀਆਂ ਹੁੰਦੀਆਂ। ਰਾਜਨੀਤਿਕ ਲੋਕੋ, ਬੱਚੇ ਤੁਹਾਡੇ ਵੀ ਹੈ, ਤੇ ਜੇ ਤੁਸੀਂ ਇਹਨਾਂ ਨੌਜਵਾਨਾਂ ਨਾਲ ਇੱਦਾਂ ਕਰੇਗੇ ਨਾ, ਤੇ ਯਾਦ ਰੱਖਣਾ ਮਹਾਰਾਜ ਦੀ ਬਾਣੀ ਕਹਿੰਦੀ ਹੈ, ਪਰੋਸੀ ਕੇ ਜੁਹਵਾ ਤੂੰ ਆਪਣੇ ਵੀ ਜਾਣ। ਜੇ ਦੂਜੇ ਦੇ ਘਰ ਅੱਗ ਲੱਗੀ ਹੈ ਤੇ ਯਾਦ ਰੱਖੀ ਅੱਗ ਦਾ ਸੇਕ ਤੇਰੇ ਘਰ ਵੀ ਪਹੁੰਚਣਾ। ਇਸ ਕਰਕੇ ਇਹ ਬੜਾ ਚਿੰਤਾ ਤੇ ਬੜਾ ਦੁਖਦਾਈ ਹੈ ਕਿ ਯੂਪੀ ਬਿਹਾਰ 'ਚ ਤਾਂ ਕਹਿੰਦੇ ਇਹ ਕੰਮ ਹੁਣ ਖਤਮ ਹੋ ਗਏ ਨੇ। ਇੱਕ ਜਿਹੜੇ ਪ੍ਰਵਾਸੀ ਸਾਡੇ ਆ ਕੇ ਪੰਜਾਬ ਦੇ ਵਿੱਚ ਵਸੇ ਨੇ, ਠੀਕ ਹੈ ਕੰਮ ਕਰਨ, ਪਰ ਜਿਹੜੇ ਹਿਸਾਬ ਨਾਲ ਉਹਨੂੰ ਹੱਕ ਉਹਨਾਂ ਨੂੰ ਮਿਲ ਗਿਆ ਨਾ, ਤੇ ਉਹਨਾਂ ਕਾਰਨ ਵੀ ਇਹ ਵਾਰਦਾਤਾਂ ਜਿਹੜੀਆਂ ਵਧੀਆਂ ਨੇ, ਕਿਉਂਕਿ ਉਹਨਾਂ ਦੇ ਅੰਦਰ ਇਹ ਚੀਜ਼ਾਂ ਹੈ ਨਹੀਂ ਆ। ਤੇ ਇੱਕ ਨਸ਼ੇ ਨੇ ਲੱਕ ਤੋੜ ਦਿੱਤਾ ਤੇ ਨੌਜਵਾਨ ਜਿਹੜੇ ਨੇ ਹੁਣ ਭੁੱਖ ਮਰੀ ਨੂੰ ਜਦੋਂ ਉਹਨਾਂ ਕੋਲੋਂ ਇਹ ਨਸ਼ਾ ਜਿਹੜਾ ਉਹ ਸਰਕਾਰਾਂ ਵਿਕਾਉਂਦੀਆਂ ਤਾਂ ਵਿਕਦਾ ਹੀ ਨਹੀਂ, ਪ੍ਰਸ਼ਾਸਨ ਵਿਕਾਉਂਦਾ। ਜਿਹਦੀ ਪਹੁੰਚ ਹੁੰਦੀ ਉਹਦੇ ਨਾਲ ਨਸ਼ਾ ਮਾੜੇ ਬੰਦਾ ਕੰਮ ਕੀ ਹੈ। ਹੁਣ ਹਾਲਾਤ ਇਹ ਬਣੇ ਪਈ ਆ, ਦੁਖਦਾਈ ਇਹ ਆ ਪੰਜਾਬ ਦੀ, ਇਹਨਾਂ ਲੱਕ ਤੋੜ ਦਿੱਤਾ ਨਸ਼ਿਆਂ ਨੇ, ਘਰਾਂ ਦੇ ਘਰ ਬਰਬਾਦ ਕਰ ਦਿੱਤੇ ਨੇ। ਉਧਰ ਹੜ੍ਹਾਂ ਨੇ ਤਬਾਹ ਕਰ ਦਿੱਤਾ, ਨਸ਼ਿਆਂ ਨੇ ਤਬਾਹ ਕਰ ਦਿੱਤਾ, ਤੇ ਢਿੱਡ ਫਿਰ ਇਹਨਾਂ ਦੇ ਭਰਨੇ ਆ, ਮਾੜੇ ਤੱਕ ਫਿਰ ਨਹੀਂ ਪਹੁੰਚਣਾ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਜਿਹੜੀ ਹਾਲਾਤ ਨੇ ਇਹ ਜਿਹੜੇ ਨੇ, ਇੱਕ ਤੇ ਮੈਂ ਕਹਿੰਦਾ ਕਿ ਸਕੂਲਾਂ ਕਾਲਜਾਂ ਵਿੱਚ ਗੁਰਮਤਿ ਦੀ ਪੜ੍ਹਾਈ ਜਿਹੜੀ ਹੈ ਉਹ ਸਪੈਸ਼ਲ ਕਰਾਈ ਜਾਵੇ, ਕਿਉਂਕਿ ਗੁਰੂ ਨਾਨਕ ਦੀ ਸਿੱਖਿਆ ਕਿਹੋ ਜਿਹੀ ਹੈ ਜਿਹੜੀ ਮਾਨਵਤਾ ਦਾ ਭਲਾ ਕਰਦੀ ਹੈ ਤੇ ਇਮਾਨਦਾਰੀ ਦੇ ਨਾਲ। ਦੇਖੋ, ਇਮਾਨਦਾਰ ਕੋਈ ਅਫਸਰ ਉਹਦਾ ਸਤਿਕਾਰ ਵੀ ਬਣਦਾ ਤੇ ਹੁੰਦਾ ਵੀ ਹੈ। ਤੇ ਜਿਹੜੀ ਅਫਸਰਸ਼ਾਹੀ ਹੈ, ਇਹ ਪੁਲਿਸ ਜਿਹੜੀ ਹੈ, ਇਹਦੇ ਹੱਥ ਨੂੰ ਇੰਨਾ ਲਹੂ ਲੱਗ ਚੁੱਕਾ ਇਹਨਾਂ ਦੇ ਮੂੰਹ ਨੂੰ ਵੀ ਛੋਟੀ ਜਿਹੀ ਗਲਤੀ ਨੂੰ ਪਹਾੜ ਜਿਹੀ ਬਣਾ ਕੇ ਬੰਦੇ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੰਦੀ ਹੈ। ਮੈਂ ਕਹਿੰਦਾ ਕਿ ਪਰਮਾਤਮਾ ਕਿਰਪਾ ਕਰੇ ਵੀ ਇਹ ਜਿਹੜੀ ਇਸ ਵੇਲੇ ਇਹ ਮੰਜ਼ਰ ਜਿਹੜਾ ਹੈ, ਫਲਾਣੇ ਨੂੰ ਗੋਲੀ ਮਾਰਤੀ, ਫਲਾਣੇ ਨੂੰ ਮਾਰਤੀ, ਫਲਾਣੇ ਨੂੰ ਮਾਰਤੀ, ਇਹ ਸਰਕਾਰਾਂ ਵੀ ਵੀ ਕੰਟਰੋਲ ਕਰਨ ਤੇ ਜੇ ਕੋਈ ਛੋਟੀ ਗਲਤੀ ਕਰਦਾ ਤਾਂ ਉਹਨੂੰ ਉਹਨੂੰ ਸਜ਼ਾ ਦੇ ਕੇ ਉਹਨੂੰ ਵੱਡਾ ਪਹਾੜ ਜਿਹਾ ਬਣਾ ਕੇ, ਵੱਡਾ ਗੈਂਗਵਾਰ ਬਣਾ ਕੇ ਪੇਸ਼ ਨਾ ਕਰਨ ਤੇ ਇਹ ਪੰਜਾਬ ਦੀ ਜਵਾਨੀ ਨੂੰ ਤਬਾਹ ਹੋਣ ਤੋਂ ਰੋਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।